ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸਫਾਈ ਸੇਵਕ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਫਾਈ ਸੇਵਕ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਯੂਨਿਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਠੀਕ ਹੈ, ਜੈ ਭੀਮ ਜੀ। ਅੱਜ ਦੂਜਾ ਦਿਨ ਹੜਤਾਲ ਦਾ ਤੇ ਫਿੱਟੇ ਮੂੰਹ ਸਰਕਾਰ ਦਾ। ਅੱਜ ਪੂਰੇ ਹੀ ਪੰਜਾਬ 'ਚ ਸਾਰੇ ਸਫਾਈ ਕੰਮ, ਵਾਟਰ ਸਫਾਈ, ਸੀਵਰਮੈਨ, ਟਿੱਪਰ ਯੂਨੀਅਨ ਤੇ ਸਾਰੇ ਮੁਲਾਜ਼ਮ ਸਾਡੇ ਨਾਲ ਬੈਠੇ ਨੇ ਹੜਤਾਲ ਦੇ। ਤੇ ਅਸੀਂ ਆਗਾਹ ਕਰਨੇ ਆ ਸਰਕਾਰ ਨੂੰ ਕਿ ਜਲਦੀ ਸਾਡੀ ਨਾ ਮੰਗਾਂ ਮੰਨੀਆਂ ਗਈਆਂ ਤਾਂ ਇਹ ਸੰਘਰਸ਼ ਨੂੰ ਅਸੀਂ ਤੇਜ਼ ਕਰਾਂਗੇ। ਤੇ ਜਲਦੀ ਸਾਡੀ ਪੰਜਾਬ ਐਕਸ਼ਨ ਕਮੇਟੀ ਦਾ ਸਾਨੂੰ ਹੁਕਮ ਆਇਆ ਹੈ ਕਿ ਸਰਕਾਰਾਂ ਜੇ ਨਾ ਮੰਨੀਆਂ ਤਾਂ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਜਾਵਾਂਗੇ। ਸਾਡੀ ਜਿਹੜੀ ਜੈਨੂਅਨ ਮੰਗਾਂ ਨੇ, ਜਿਹੜਾ ਆਊਟਸੋਰਸ ਤੇ ਮੁਲਾਜ਼ਮ ਹੈ, ਜਿਵੇਂ ਤੁਸੀਂ ਵਾਟਰ ਸਪਲਾਈ ਲਾ ਲਓ, ਫਾਇਰ ਕਰਮੀ ਲਾ ਲਓ, ਟਿੱਪਰ ਯੂਨੀਅਨ ਵਾਲੇ ਲਾ ਲਓ, ਸੀਵਰ ਵਾਲੇ ਲਾ ਲਓ, ਉਹਨਾਂ ਨੂੰ ਆਊਟਸੋਰਸ ਤੇ ਕਰਨਾ ਤੇ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਨੇ ਜਿਹੜੇ ਇਨਸੋਰਸ 'ਤੇ, ਉਹਨਾਂ ਨੂੰ ਰੈਗੂਲਰ ਕਰਨਾ ਜੀ। ਤੇ ਸਾਡੀ ਇਹੀ ਮੰਗਾਂ ਨੇ ਜਾਇਜ਼ ਜਿਹੜੀਆਂ, ਤੇ ਪੰਜਾਬ ਸਰਕਾਰ ਨੂੰ ਉਹਨਾਂ ਦੇ ਕੰਨਾਂ ਤੇ ਜਮਾਂ ਨੂੰ ਜੂੰ ਨਹੀਂ ਜਿਹੜੀ ਸਰਕ ਰਹੀ, ਤੇ ਅਸੀਂ ਇਸ ਦਾ ਵਿਰੋਧ ਕਰਨੇ ਆ ਤੇ ਅੱਗੇ ਵੀ ਕਰਦੇ ਰਹਾਂਗੇ।
ਅੱਜ ਜਿਹੜਾ ਦੂਜਾ ਦਿਨ ਹੈ ਹੜਤਾਲ ਦਾ, ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ 2 ਦਿਨ ਦੀ ਹੜਤਾਲ ਰੱਖੀ ਗਈ ਸੀ, ਕਿਉਂਕਿ ਸੁੱਤੀ ਜਿਹੜੀ ਸਰਕਾਰ ਹੈ ਇਹ ਜਾਗ ਜਾਵੇ, ਪਰ ਇਹਨੂੰ ਕੋਈ ਅਸਰ ਹੀ ਨਹੀਂ ਹੋ ਰਿਹਾ। ਤਿਉਹਾਰ ਆ ਰਹੇ ਨੇ, ਅਸੀਂ ਬਾਰ-ਬਾਰ ਕਹਿ ਰਹੇ ਹਾਂ ਵੀ ਜਾਗ ਜਾਓ, ਜਾਗ ਜਾਓ, ਜਾਗ ਜਾਓ, ਪਰੰਤੂ ਕੋਈ ਧਿਆਨ ਹੀ ਨਹੀਂ ਦੇ ਰਹੀ ਹੈ ਸਰਕਾਰ। ਹੁਣ ਸਮਾਂ ਜਿਹੜਾ ਹੈ ਅੱਗੇ ਖਤਰਨਾਕ ਆਣਾ ਹੈ, ਗਰਮੀ ਦਾ ਟਾਈਮ ਹੈ, ਗਰਮੀ ਪੈਣੀ ਸ਼ੁਰੂ ਹੋ ਰਹੀ ਹੈ ਤੇ ਤਿਉਹਾਰ ਜਿਹੜੇ ਉੱਤੋਂ ਆ ਰਹੇ ਹਨ। ਜਿਹੜਾ ਪਰਲਾ ਇਲਾਕਾ, ਜਿਹੜੀ ਉਧਰਲੀ ਬੈਲਟ ਹੈ ਹੁਸ਼ਿਆਰਪੁਰ ਵਾਲੇ ਪਾਸੇ, ਉਹ ਸਾਰੇ ਹੀ 15-20 ਦਿਨਾਂ ਤੋਂ ਬੈਠੇ ਹਨ। ਅਸੀਂ ਇਹ ਕਹਿ ਰਹੇ ਹਾਂ ਵੀ ਚਲੋ ਇਹ ਤਿਉਹਾਰ ਦਾ, ਹੁਣ ਜਿਵੇਂ ਅੱਜ ਅਸ਼ਟਮੀ ਹੈ ਜਾਂ ਅੱਗੇ ਜਯੰਤੀ ਆ ਰਹੀ ਹੈ, ਜੇਕਰ ਹੁਣ ਵੀ ਮੀਟਿੰਗ ਨਾ ਬੁਲਾਈ, ਕੋਈ ਮੰਗਾਂ ਨਾ ਮੰਨੀਆਂ, ਤੇ ਫਿਰ ਸਾਡੀ ਜਯੰਤੀ ਵੀ ਕਾਹਦੀ ਜਯੰਤੀ ਰਹਿ ਜਾਣੀ ਹੈ, ਫਿਰ ਦੀਵਾਲੀ ਵੀ ਕਾਹਦੀ ਦੀਵਾਲੀ ਰਹਿ ਜਾਣੀ ਹੈ। ਫਿਰ ਤਾਂ ਅਸੀਂ ਕਾਲੀ ਦੀਵਾਲੀ ਮਨਾਵਾਂਗੇ, ਕਾਲੇ ਤਿਉਹਾਰ ਮਨਾਵਾਂਗੇ ਅਤੇ ਸਰਕਾਰ ਨੂੰ ਫਿੱਟੇ ਮੂੰਹ ਕਰਾਵਾਂਗੇ। ਸਰਕਾਰ ਜਿਹੜੀ ਨਿਕੰਮੀ ਹੈ, ਮੰਗਾਂ ਕੋਈ ਜ਼ਿਆਦਾ ਨਹੀਂ ਹੈਗੀਆਂ, ਜਿਹੜੀ ਛੋਟੀ ਛੋਟੀ ਮੰਗਾਂ ਉਹ ਤਾਂ ਚਲੋ ਲਿਸਟ ਲੰਮੀ ਹੈ ਉਹਦੀ, ਤੇ ਜਿਹੜੀ ਵੱਡੀਆਂ ਚਾਰ ਪੰਜ ਮੰਗਾਂ ਨੇ ਇਹ ਕਰ ਸਕਦੇ ਨੇ, ਕਿਉਂਕਿ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਡੀ ਸਾਰੀਆਂ ਮੰਗਾਂ ਮੰਨਾਂਗੇ, ਤੁਹਾਨੂੰ ਹੜਤਾਲ ਦਾ ਮੌਕਾ ਨਹੀਂ ਦਿਆਂਗੇ। ਪਰ ਹੁਣ ਸਾਨੂੰ ਹੜਤਾਲ ਦਾ ਮੌਕਾ ਦੇ ਰਹੇ ਆ, ਸੜਕਾਂ ਤੇ ਉਤਰਨ ਲਈ ਮਜਬੂਰ ਕਰ ਰਹੇ ਆ। ਮੈਂ ਵਾਰ-ਵਾਰ ਚੇਤਾਵਨੀ ਦੇ ਰਿਹਾ ਇਹਨਾਂ ਨੂੰ, ਨਾ ਕਰੋ, ਇੱਦਾਂ ਨਾ ਕਰੋ। ਜੇਕਰ ਇਹ ਕੌਮ, ਇਹ ਜਿਹੜੀ ਟੀਮ ਹੈ, ਮੁਲਾਜ਼ਮ ਤਬਕਾ ਸਾਰਾ ਹੈ, ਇਹ ਜੇ ਸੜਕਾਂ ਤੇ ਆ ਗਿਆ ਤੇ ਹਾਲ ਜਿਹੜਾ ਮਾੜਾ ਹੋ ਜਾਣਾ ਹੈ। ਮੈਂ ਫੇਰ ਵਾਰ-ਵਾਰ ਚੇਤਾਵਨੀ ਦੇ ਰਿਹਾ। ਮੰਗਾਂ ਤਾਂ ਸਾਰਿਆਂ ਨੂੰ ਪਤਾ ਹੈ, ਅੱਜ ਹੜਤਾਲ ਦਾ ਦੂਜਾ ਦਿਨ ਹੈ, ਹੁਣ ਮੀਟਿੰਗ ਦਾ ਸੱਦਾ ਯੂਨੀਅਨ ਦੇ ਵੱਲੋਂ ਆਉਣਾ ਹੈ। ਹੁਣ ਮੀਟਿੰਗ ਸਾਡੀ ਜਿਹੜੀ ਹੈਗੀ ਆ ਹੋਣੀ ਹੈ, ਉਸ ਤੋਂ ਬਾਅਦ ਫਿਰ ਕਰਕੇ ਅਣਮਿੱਥੇ ਸਮੇਂ ਲਈ ਹੜਤਾਲ ਕਰਾਂਗੇ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿਕੰਮੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਨਿਕੰਮੀ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਸਾਥੀਓ, ਅਸੀਂ ਪਹਿਲਾਂ ਜਿਹੜਾ ਨਾਰਾ ਲਾਉਂਦੇ ਸੀ, ਚਿੱਟੇ ਬੁਗਲੇ ਕਾਲੇ ਮੋਰ, ਇਹ ਵੀ ਚੋਰ, ਉਹ ਵੀ ਚੋਰ। ਹੁਣ ਇਹ ਤੀਜੇ, ਹੁਣ ਇਹ ਵੀ ਚੋਰ ਮਿਲ ਗਏ ਆ। ਏਦਾਂ ਨਾ ਕਰੋ, ਜੇ ਮੌਕਾ ਚਾਹੀਦਾ ਹੈ ਤੇ ਆ ਜਾਓ, ਮੰਗਾਂ ਮੰਨ ਲਓ, ਨਹੀਂ ਤਾਂ ਫਿਰ ਮਾੜਾ ਹਾਲ ਹੋ, ਜਿਵੇਂ ਕੇਜਰੀਵਾਲ ਉੱਥੋਂ ਕਾਲਾ ਮੂੰਹ ਕਰਾ ਕੇ ਨਿਕਲਿਆ ਹੈ, ਫਿਰ ਇੱਥੇ ਵੀ ਹੈ। ਭਰਾਵਾ, ਜੇ ਸਾਡਾ ਚਿੰਨ੍ਹ ਲਿਆ ਹੈ, ਜੇ ਸਾਡਾ ਨਿਸ਼ਾਨ ਲਿਆ ਹੈ, ਤੇ ਗੱਲਾਂ ਜਿਹੜੀਆਂ ਨਾ ਮੰਨ ਲੈ ਤੇ ਆ ਜਾ, ਮੀਟਿੰਗ ਕਰ ਲੈ ਤੇ ਸਾਡੀ ਮੰਗਾਂ ਜਿਹੜੀਆਂ ਹੈਗਾ ਮੰਨ ਲੈ, ਕਿਉਂਕਿ ਹਰ ਸਰਕਾਰ ਜਿਹੜੀ ਹੈ ਪਿੱਛੇ ਰਹਿ ਕੇ ਗਈਆਂ ਨਿਕੰਮੀਆਂ ਹਨ। ਮਗਰ ਚਲੋ 3 ਸਾਲ ਤੋਂ ਤਾਂ, 3.5 ਸਾਲ ਤੋਂ ਤੁਸੀਂ ਵੀ ਨਿਕੰਮੇ ਹੀ ਜੇ। ਉਹਨੂੰ ਹੁਣ ਸਹੀ ਕਰ ਲਓ, 1.5-2 ਸਾਲ ਪਏ ਆ, ਉਸ ਤੋਂ ਬਾਅਦ ਕੁੱਤੀ ਨੇ ਨਹੀਂ ਪੁੱਛਣਾ ਫਿਰ। ਜਿਵੇਂ ਉਹ ਫਿਰਦੇ ਆ ਨਾ, ਫਿਰ ਐਵੇਂ ਫਿਰੋਗੇ। ਮੇਰੇ ਵੀਰੋ, ਮੇਰੇ ਮਿੱਤਰੋ, ਮੰਨ ਜਾਓ, ਮੰਨ ਜਾਓ। ਉਹ ਬੜਾ ਬੁਰਾ ਹਾਲ ਹੈ, ਬੜਾ ਮਾੜਾ ਹਾਲ ਹੈ। 8-8, 10-10 ਹਜ਼ਾਰ 'ਚ ਕੁਛ ਨਹੀਂ ਹੁੰਦਾ। ਇਹਨਾਂ ਤੇ ਸਬਜ਼ੀ ਦਾ, ਰਾਸ਼ਨ ਦਾ ਨਹੀਂ ਪੂਰਾ ਹੁੰਦਾ। ਬੱਚਿਆਂ ਦੀ ਜਿਹੜੀ ਪੜ੍ਹਾਈ ਜਿਹੜੀ ਹੈ, ਉਹ ਖਤਮ ਹੋ ਰਹੀ ਹੈ। ਤੁਸੀਂ ਕਹਿੰਦੇ ਆ ਉੱਤੇ ਉਹ ਮੋਦੀ ਉੱਤੇ ਭੌਂਕਦਾ ਹੈ, ਪੜ੍ਹਾਈ ਕਰੋ, ਸਾਰਾ ਕੁਝ ਕਰੋ, ਮੈਂ ਸਾਥ ਦੇਵਾਂਗਾ। ਕੋਈ ਸਾਥ ਨਹੀਂ। ਪੰਜਾਬ 'ਚ ਵੀ ਨਹੀਂ ਵੜ ਰਿਹਾ, ਪਿੱਛੇ ਜਿਹੇ ਆਇਆ ਹੈ। ਨਹੀਂ, ਭੌਂਕਣਾ ਹੀ ਉਹਨਾਂ ਨੇ ਕਿਹੜਾ ਕੋਈ ਉਹ ਹੈ। ਮੰਨ ਜਾਓ, ਤੁਸੀਂ ਤਾਂ ਦੇ ਦਿਓ ਸਾਥ, ਝਾੜੂ ਦਾ ਨਿਸ਼ਾਨ।